ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਸਿਰਫ ਇੱਟਾਂ ਤੇ ਕੰਧਾਂ ਦਾ ਨਾਮ ਨਹੀਂ। ਘਰ ਉਹ ਥਾਂ ਹੈ ਜਿੱਥੇ ਪਿਆਰ ਵਸਦਾ ਹੈ, ਜਿੱਥੇ ਆਤਮਿਕ ਤਰੰਗਾਂ ਇੱਕ ਦੂਜੇ ਨੂੰ ਛੂੰਹਦੀਆਂ ਨੇ। ਪਰ ਜਦੋਂ ਘਰ ਵਿੱਚੋਂ ਪਿਆਰ, ਮਾਫ਼ੀ ਤੇ ਨਿਮਰਤਾ ਦੂਰ ਹੋ ਜਾਂਦੀ ਹੈ, ਉੱਥੇ ਕਲੇਸ਼, ਦੁੱਖ ਤੇ ਤਣਾਅ ਵਸਣ ਲੱਗਦੇ ਨੇ। ਇਹ ਹਾਲਾਤ ਰੱਬ ਨੇ ਕਿਸੇ ਨੂੰ ਨਹੀਂ ਦਿੱਤੇ। ਇਹ ਆਦਤ ਅਸੀਂ ਖੁਦ ਬਣਾਈ ਹੈ, ਆਪਣੇ ਕਰਮਾਂ ਨਾਲ, ਆਪਣੇ ਵਿਚਾਰਾਂ ਨਾਲ ਤੇ ਆਪਣੇ ਰਵੱਈਏ ਨਾਲ। ਜਦੋਂ ਘਰ ਵਿੱਚੋਂ ਰੱਬ ਦਾ ਨਾਮ ਗਾਇਬ ਹੋ ਜਾਂਦਾ ਹੈ, ਉਦੋਂ ਘਰ ਵਿੱਚੋਂ ਬਰਕਤ ਵੀ ਗਾਇਬ ਹੋ ਜਾਂਦੀ ਹੈ। ਇਸ ਲਈ ਸਭ ਤੋਂ ਪਹਿਲਾਂ ਘਰ ਵਿੱਚ ਨਾਮ ਦੀ ਗੂੰਜ ਲਿਆਓ। ਸਵੇਰੇ ਉੱਠ ਕੇ ਘਰ ਦੀ ਹਰ ਹਵਾ ਵਿੱਚ ਰੱਬ ਦਾ ਨਾਮ ਭਰ ਦਿਓ। ਵਾਹਿਗੁਰੂ ਵਾਹਿਗੁਰੂ ਦੀ ਧੁਨ ਜਿਵੇਂ ਜਿਵੇਂ ਹੌਲੀ ਹੌਲੀ ਘਰ ਵਿੱਚ ਫੈਲਦੀ ਹੈ, ਉਸੇ ਤਰ੍ਹਾਂ ਘਰ ਦੇ ਕੰਧਾਂ ਵਿੱਚੋਂ ਨਕਾਰਾਤਮਕ ਤਰੰਗਾਂ ਦੂਰ ਹੋਣ ਲੱਗਦੀਆਂ ਨੇ। ਜਿਹੜਾ ਘਰ ਨਾਮ ਨਾਲ ਜੁੜ ਜਾਂਦਾ ਹੈ, ਉੱਥੇ ਕਦੇ ਵੀ ਕਲੇਸ਼ ਨਹੀਂ ਰਹਿੰਦਾ। ਘਰ ਦੀ ਪਵਿੱਤਰਤਾ ਸਿਰਫ ਸਾਫ਼ ਸੁਥਰਾ ਰੱਖਣ ਨਾਲ ਨਹੀਂ ਬਣਦੀ। ਘਰ ਦੀ ਪਵਿੱਤਰਤਾ ਉੱਥੇ ਬਣਦੀ ਹੈ ਜਿੱਥੇ ਮਨ ਸ਼ਾਂਤ ਰਹਿੰਦਾ ਹੈ, ਗੁਰਬਾਣੀ ਪੜ੍ਹੀ ਤੇ ਸੁਣੀ ਜਾਂਦੀ ਹੈ। ਜਪਜੀ ਸਾਹਿਬ, ਸੁਖਮਨੀ ਸਾਹਿਬ ਜਾਂ ਫਿਰ ਰਹਿਰਾਸ ਸਾਹਿਬ, ਇਹਨਾਂ ਪਾਠਾਂ ਦੀ ਵਾਈਬ੍ਰੇਸ਼ਨ ਘਰ ਦੇ ਹਰ ਕੋਨੇ ਵਿੱਚ ਰੌਸ਼ਨੀ ਲਿਆਉਂਦੀ ਹੈ। ਗੁਰਬਾਣੀ ਵਿੱਚ ਬੇਅੰਤ ਤਾਕਤ ਹੈ, ਉਹ ਤਾਕਤ ਜੋ ਮਨ ਦੇ ਅੰਧਕਾਰ ਨੂੰ ਮਿਟਾ ਦਿੰਦੀ ਹੈ। ਜਦੋਂ ਘਰ ਦੇ ਲੋਕ ਮਿਲ ਬੈਠ ਕੇ ਗੁਰਬਾਣੀ ਸੁਣਦੇ ਨੇ, ਉਦੋਂ ਘਰ ਇੱਕ ਪਵਿੱਤਰ ਥਾਂ ਬਣ ਜਾਂਦੀ ਹੈ। ਘਰ ਦੀ ਰੋਟੀ ਸਿਰਫ ਖਾਣਾ ਨਹੀਂ, ਉਹ ਭਾਵਨਾ ਹੈ। ਜਿਹੜੀ ਮਾਂ, ਭੈਣ ਜਾਂ ਧੀ ਪਿਆਰ ਨਾਲ ਰੋਟੀ ਬਣਾਉਂਦੀ ਹੈ, ਉਹ ਰੋਟੀ ਅੰਮ੍ਰਿਤ ਬਣ ਜਾਂਦੀ ਹੈ। ਜਿਹੜੀ ਰੋਟੀ ਗੁੱਸੇ, ਚਿੜਚਿੜ ਜਾਂ ਫਿਰ ਤਣਾਅ ਵਿੱਚ ਬਣਾਈ ਜਾਂਦੀ ਹੈ, ਉਹ ਰੋਟੀ ਘਰ ਵਿੱਚ ਅਸ਼ਾਂਤੀ ਲਿਆਉਂਦੀ ਹੈ। ਇਸ ਲਈ ਜਦੋਂ ਵੀ ਰੋਟੀ ਬਣਾਓ ਤਾਂ ਮਨ ਵਿੱਚ ਰੱਬ ਦਾ ਨਾਮ ਜਪਦੇ ਰਹੋ, ਵਾਹਿਗੁਰੂ ਦਾ ਸਿਮਰਨ ਕਰਦੇ ਰਹੋ। ਇੱਕ ਇੱਕ ਰੋਟੀ ਤੇ ਵਾਹਿਗੁਰੂ ਦਾ ਨਾਮ ਲਿਆਓ। ਇਹੀ ਨਾਮ ਘਰ ਵਿੱਚੋਂ ਦੁੱਖ ਤੇ ਕਲੇਸ਼ ਨੂੰ ਮਿਟਾ ਦੇਵੇਗਾ। ਹਰ ਰੋਜ਼ ਇੱਕ ਰੋਟੀ ਗਰੀਬ ਜਾਂ ਫਿਰ ਪੰਛੀਆਂ ਲਈ ਜ਼ਰੂਰ ਰੱਖੋ। ਇਹ ਛੋਟਾ ਜਿਹਾ ਦਾਨ ਤੁਹਾਡੇ ਘਰ ਦੇ ਕਰਮ ਬਦਲ ਸਕਦਾ ਹੈ। ਦਾਨ ਤੇ ਸੇਵਾ ਨਾਲ ਘਰ ਦੀ ਊਰਜਾ ਪਵਿੱਤਰ ਹੋ ਜਾਂਦੀ ਹੈ। ਗੁਰਬਾਣੀ ਕਹਿੰਦੀ ਹੈ, ਵੰਡ ਛਕੋ, ਨਾਮ ਜਪੋ ਤੇ ਕਿਰਤ ਕਰੋ। ਜਿੱਥੇ ਇਹ ਤਿੰਨ ਰੀਤਾਂ ਹਨ, ਉੱਥੇ ਦੁੱਖ ਤੇ ਦਲਿੱਦਰ ਕਦੇ ਪੈਰ ਵੀ ਨਹੀਂ ਰੱਖ ਸਕਦੇ।
ਘਰ ਵਿੱਚ ਜੋ ਵੱਡੇ ਬਜ਼ੁਰਗ ਹਨ, ਉਹਨਾਂ ਦਾ ਆਦਰ ਕਰੋ। ਉਹ ਘਰ ਦੀਆਂ ਜੜ੍ਹਾਂ ਹੁੰਦੀਆਂ ਨੇ। ਉਹਨਾਂ ਦੀਆਂ ਦੁਆਵਾਂ ਹੀ ਘਰ ਦਾ ਆਸ਼ੀਰਵਾਦ ਹੁੰਦੀਆਂ ਨੇ। ਜਿੱਥੇ ਵੱਡਿਆਂ ਦਾ ਆਦਰ ਤੇ ਸਤਿਕਾਰ ਨਹੀਂ, ਉੱਥੇ ਸੁੱਖ ਨਹੀਂ ਟਿਕਦਾ। ਮਾਪਿਆਂ ਦੇ ਚਰਨਾਂ ਵਿੱਚ ਰੱਬ ਦਾ ਦਰਸ਼ਨ ਹੁੰਦਾ ਹੈ। ਉਹਨਾਂ ਦੀ ਖੁਸ਼ੀ ਨਾਲ ਹੀ ਘਰ ਵਿੱਚ ਬਰਕਤ ਆਉਂਦੀ ਹੈ। ਗੁੱਸਾ, ਚਿੜ ਤੇ ਅਹੰਕਾਰ ਘਰ ਦੀਆਂ ਤਿੰਨ ਸਭ ਤੋਂ ਵੱਡੀਆਂ ਬਿਮਾਰੀਆਂ ਨੇ। ਇਹ ਬਿਮਾਰੀਆਂ ਘਰ ਦੇ ਹਰ ਰਿਸ਼ਤੇ ਨੂੰ ਖਾ ਜਾਂਦੀਆਂ ਨੇ। ਜਦੋਂ ਗੁੱਸਾ ਆਵੇ, ਚੁੱਪ ਰਹਿਣਾ ਹੀ ਜ਼ਰੂਰੀ ਹੁੰਦਾ ਹੈ। ਚੁੱਪੀ ਹੀ ਉਹ ਜੋਤ ਹੈ ਜੋ ਤਣਾਅ ਨੂੰ ਬੁਝਾ ਦਿੰਦੀ ਹੈ। ਵਾਹਿਗੁਰੂ ਦਾ ਨਾਮ ਲਵੋ, ਸਾਹ ਲਵੋ ਤੇ ਹੌਲੀ-ਹੌਲੀ ਜਪੋ ਵਾਹਿਗੁਰੂ, ਵਾਹਿਗੁਰੂ। 2 ਮਿੰਟ ਵਿੱਚ ਗੁੱਸਾ ਖਤਮ ਹੋ ਜਾਂਦਾ ਹੈ। ਸੇਵਾ ਤੇ ਦਾਨ ਘਰ ਨੂੰ ਆਤਮਿਕ ਰੌਸ਼ਨੀ ਨਾਲ ਜੋੜਦੇ ਨੇ। ਹਫ਼ਤੇ ਵਿੱਚ ਇੱਕ ਦਿਨ ਕਿਸੇ ਗਰੀਬ, ਬਿਮਾਰ ਜਾਂ ਫਿਰ ਪੰਛੀਆਂ ਦੀ ਸੇਵਾ ਜ਼ਰੂਰ ਕਰੋ। ਜਿਹੜਾ ਦਾਨ ਨਾਮ ਦੇ ਸੰਗ ਨਾਲ ਹੁੰਦਾ ਹੈ, ਉਹ ਘਰ ਦੀ ਤਕਦੀਰ ਬਦਲ ਦਿੰਦਾ ਹੈ। ਜਿਹੜਾ ਹੱਥ ਦਿੰਦਾ ਹੈ, ਉਸ ਦੇ ਘਰ ਵਿੱਚ ਰੱਬ ਦੇਣ ਲਈ ਆਪ ਆਉਂਦਾ ਹੈ। ਸ਼ੁਕਰਾਨਾ ਘਰ ਦੀ ਸਭ ਤੋਂ ਵੱਡੀ ਦਵਾਈ ਹੈ। ਹਰ ਸਵੇਰ ਕਹੋ, ਵਾਹਿਗੁਰੂ, ਧੰਨ ਤੇਰਾ ਨਾਮ, ਤੂੰ ਮੈਨੂੰ ਸਾਹ ਦਿੱਤੇ, ਪਰਿਵਾਰ ਦਿੱਤਾ, ਛੱਤ ਦਿੱਤੀ। ਜਦੋਂ ਮਨ ਸ਼ੁਕਰਾਨੇ ਨਾਲ ਭਰ ਜਾਂਦਾ ਹੈ, ਉਦੋਂ ਦੁੱਖ ਆਪ ਹੀ ਦੂਰ ਹੋ ਜਾਂਦੇ ਨੇ। ਸ਼ੁਕਰਾਨਾ ਕਲੇਸ਼ ਨੂੰ ਮਿਟਾ ਕੇ ਮਨ ਵਿੱਚ ਖੁਸ਼ੀ ਦੀ ਰੌਸ਼ਨੀ ਭਰ ਦਿੰਦਾ ਹੈ। ਘਰ ਵਿੱਚ ਹਰ ਸਵੇਰ ਇੱਕ ਦੀਵਾ ਜ਼ਰੂਰ ਜਗਾਓ। ਉਹ ਦੀਵਾ ਸਿਰਫ ਰੌਸ਼ਨੀ ਨਹੀਂ, ਰੱਬ ਦੀ ਹਜ਼ੂਰੀ ਦੀ ਨਿਸ਼ਾਨੀ ਹੈ। ਦੀਵੇ ਕੋਲ ਪਾਣੀ ਰੱਖੋ ਤੇ ਰਾਤ ਨੂੰ ਉਸ ਪਾਣੀ ਨੂੰ ਘਰ ਦੇ ਚਾਰਾਂ ਕੋਨਿਆਂ ਵਿੱਚ ਛਿੜਕ ਦਿਓ। ਇਹ ਰਸਮ ਘਰ ਦੀ ਤਰੰਗ ਨੂੰ ਸ਼ਾਂਤੀ ਦਿੰਦੀ ਹੈ। ਜਦੋਂ ਘਰ ਦੇ ਕੰਧਾਂ ਦੇ ਦਰਵਾਜ਼ੇ ਪਵਿੱਤਰ ਹੋਣ ਲੱਗਦੇ ਨੇ, ਉਦੋਂ ਘਰ ਵਿੱਚ ਰੱਬ ਦੀ ਜੋਤ ਵਸਣ ਲੱਗਦੀ ਹੈ। ਘਰ ਦਾ ਸੁੱਖ ਸੰਗਤ ਨਾਲ ਵੀ ਜੁੜਿਆ ਹੁੰਦਾ ਹੈ। ਜਿਹੜਾ ਇਨਸਾਨ ਸੱਚੀ ਸੰਗਤ ਨਾਲ ਜੁੜਦਾ ਹੈ, ਉਹ ਰੱਬ ਦੇ ਨੇੜੇ ਆ ਜਾਂਦਾ ਹੈ। ਹਫ਼ਤੇ ਵਿੱਚ ਇੱਕ ਵਾਰ ਗੁਰਦੁਆਰਾ ਸਾਹਿਬ ਜ਼ਰੂਰ ਜਾਓ, ਸੰਗਤ ਵਿੱਚ ਬੈਠੋ, ਸੇਵਾ ਕਰੋ। ਸੰਗਤ ਦੀ ਊਰਜਾ ਘਰ ਵਿੱਚ ਸੁੱਖ ਤੇ ਰੌਸ਼ਨੀ ਲਿਆਉਂਦੀ ਹੈ। ਸਾਧ ਸੰਗਤ ਉਹ ਦਰਿਆ ਹੈ ਜਿੱਥੇ ਰੂਹ ਨੂੰ ਸ਼ਾਂਤੀ ਮਿਲਦੀ ਹੈ। ਮਾਫ਼ੀ ਘਰ ਦੀ ਸ਼ਾਂਤੀ ਦਾ ਆਧਾਰ ਹੈ। ਜਿੱਥੇ ਮਾਫ਼ੀ ਹੈ, ਉੱਥੇ ਪਿਆਰ ਹੈ। ਜਿੱਥੇ ਪਿਆਰ ਹੈ, ਉੱਥੇ ਰੱਬ ਹੈ। ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫ਼ ਕਰੋ, ਚਾਹੇ ਛੋਟੀ ਜਿਹੀ ਗੱਲ ਹੋਵੇ। ਮਾਫ਼ੀ ਨਾਲ ਮਨ ਹਲਕਾ ਹੁੰਦਾ ਹੈ ਤੇ ਘਰ ਦੀਆਂ ਤਰੰਗਾਂ ਸਾਫ਼ ਹੋਣ ਲੱਗਦੀਆਂ ਨੇ। ਜਿਹੜਾ ਮਨ ਮਾਫ਼ ਕਰਨਾ ਸਿੱਖ ਲੈਂਦਾ ਹੈ, ਉਹ ਘਰ ਵਿੱਚ ਜੰਨਤ ਵਸਾ ਲੈਂਦਾ ਹੈ।
ਘਰ ਦੀ ਤਾਕਤ ਉਸ ਦੇ ਲੋਕਾਂ ਦੇ ਮਨਾਂ ਵਿੱਚ ਹੁੰਦੀ ਹੈ। ਜਦੋਂ ਮਨ ਪਵਿੱਤਰ ਹੋ ਜਾਂਦਾ ਹੈ, ਘਰ ਆਪੇ ਹੀ ਮੰਦਰ ਬਣ ਜਾਂਦਾ ਹੈ। ਘਰ ਦੀ ਰੌਸ਼ਨੀ ਕਿਸੇ ਬਾਹਰੀ ਚੀਜ਼ ਨਾਲ ਨਹੀਂ ਆਉਂਦੀ, ਉਹ ਰੌਸ਼ਨੀ ਨਾਮ ਜਪਣ ਨਾਲ ਆਉਂਦੀ ਹੈ, ਨਿਮਰਤਾ ਨਾਲ ਆਉਂਦੀ ਹੈ, ਸੇਵਾ ਨਾਲ ਆਉਂਦੀ ਹੈ। ਜਦੋਂ ਘਰ ਦੇ ਲੋਕ ਇੱਕ ਦੂਜੇ ਨਾਲ ਪਿਆਰ ਨਾਲ ਗੱਲ ਕਰਦੇ ਨੇ, ਉੱਥੇ ਰੱਬ ਆਪ ਵਸਦਾ ਹੈ। ਇਹੀ ਅਰਦਾਸ ਕਰਿਆ ਕਰੋ ਕਿ ਹੇ ਵਾਹਿਗੁਰੂ, ਸਾਡੇ ਘਰ ਨੂੰ ਤੇਰੇ ਨਾਮ ਨਾਲ ਭਰ ਦੇ, ਸਾਡੇ ਮਨਾਂ ਵਿੱਚੋਂ ਕਲੇਸ਼ ਤੇ ਗੁੱਸੇ ਨੂੰ ਮਿਟਾ ਦੇ, ਸਾਨੂੰ ਉਹ ਸ਼ਕਤੀ ਦੇ ਕਿ ਅਸੀਂ ਹਰ ਹਾਲਤ ਵਿੱਚ ਤੇਰਾ ਸ਼ੁਕਰ ਕਰੀਏ। ਸਾਨੂੰ ਉਹ ਦਰਸ਼ਨ ਬਖਸ਼ ਕਿ ਅਸੀਂ ਹਰ ਰੋਜ਼ ਤੇਰੇ ਨਾਮ ਦੀ ਜੋਤ ਜਗਾਈਏ। ਸਾਡੇ ਘਰਾਂ ਵਿੱਚੋਂ ਦੁੱਖ ਤੇ ਦਲਿੱਦਰ ਸਦਾ ਲਈ ਦੂਰ ਕਰ ਦੇ ਤੇ ਸਾਡੀਆਂ ਰੂਹਾਂ ਵਿੱਚ ਸ਼ਾਂਤੀ ਦਾ ਸਮੁੰਦਰ ਵਸਾ ਦੇ। ਬਸ ਇਹੀ ਅਰਦਾਸ ਅਸੀਂ ਹਰ ਰੋਜ਼ ਕਰਨੀ ਹੈ ਉਸ ਵਾਹਿਗੁਰੂ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।